ਤਾਂ ਮੇਰੇ ਨਾਲ ਇਸ ਵੇਲੇ nimma luharka ਦੇ ਵੱਡੇ ਬੇਟੇ ਗੁਰਮਨਦੀਪ ਸਿੰਘ ਲੁਹਾਰਕਾ ਨੇ, ਜਿਨ੍ਹਾਂ ਨੂੰ ਗੈਰੀ ਲੁਹਾਰਕਾ ਕਿਹਾ ਜਾਂਦਾ ਹੈ, ਉਹਨਾਂ ਨਾਲ ਵੀ ਗੱਲਬਾਤ ਜ਼ਰੂਰ ਕਰਾਂਗੇ ਕਿਉਂਕਿ ਬਹੁਤ ਵੱਡੀ ਦੁੱਖ ਦੀ ਘੜੀ ਹੈ ਔਰ ਇਸ ਦੁੱਖ ਦੀ ਘੜੀ ਵਿੱਚ ਕਾਫੀ ਸਾਰੇ ਲੋਕ ਅੱਜ ਪਹੁੰਚੇ ਨੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਵਾਸਤੇ। ਤੁਹਾਨੂੰ ਵੀ ਥਾਪੜਾ ਦਿੱਤਾ ਹੋਏਗਾ, ਕੀ ਕਹੋਗੇ ਇਸ ਬਾਰੇ?
ਜੀ, ਸਭ ਤੋਂ ਪਹਿਲਾਂ ਤੇ ਮੈਂ ਸਭ ਦਾ ਧੰਨਵਾਦ ਕਰਾਂਗਾ ਭੋਗ ਦੀ ਅਰਦਾਸ ਵਿੱਚ ਸ਼ਾਮਲ ਹੋਣ ਲਈ। ਤੇ ਅੱਜ ਕਾਫੀ ਸਿੰਗਰਸ, ਕਾਫੀ ਨਾਮੀ ਹਸਤੀਆਂ, ਕਾਫੀ ਲੋਕ ਪਹੁੰਚੇ ਨੇ, ਜਿਵੇਂ ਕਿ ਨਛੱਤਰ ਗਿੱਲ ਜੀ, ਇੰਦਰਜੀਤ ਨਿੱਕੂ ਜੀ ਹੋ ਗਏ ਤੇ ਗੁਰਮੀਤ ਅੰਕਲ, ਲਾਈਕ ਕਾਫੀ ਹੈਗੇ ਨੇ, ਰਵਿੰਦਰ ਸਿੰਘ ਭੱਟੀ ਜੀ। ਸੋ ਸਭ ਦਾ ਫਸਟ ਆਫ ਆਲ ਧੰਨਵਾਦ ਕਹੂੰਗਾ। ਬਾਕੀ ਸਾਰਿਆਂ ਨੇ ਥਾਪੜਾ ਵੀ ਜ਼ਰੂਰ ਦਿੱਤਾ ਤੇ ਇਹੀ ਚੀਜ਼ ਕਹੇ ਕਿ ਤੁਸੀਂ ਕੋਈ ਵੀ ਮਤਲਬ ਚਿੰਤਾ ਨਹੀਂ ਕਰਨੀ ਕਿਸੇ ਵੀ ਚੀਜ਼ ਦੀ, ਹਮੇਸ਼ਾ ਸਾਡੇ ਨਾਲ ਨੇ, ਪਰਿਵਾਰ ਦੇ ਨਾਲ ਨੇ ਸਾਰੇ।
ਇੱਕ ਵੀਡੀਓ ਵੀ ਵਾਇਰਲ ਹੋਈ ਸੀ ਜਿੱਥੇ ਕਿ ਆਖਿਆ ਜਾ ਰਿਹਾ ਸੀ ਤੁਹਾਡੇ ਤਾਏ ਹੋਣਾਂ ਵੱਲੋਂ ਵੀ ਕਿਸੇ ਨੇ ਆ ਕੇ ਜਿਹੜਾ ਕਿ ਉੱਥੇ ਅੰਤਿਮ ਸੰਸਕਾਰ 'ਚ ਭਾਗ ਨਹੀਂ ਲਿਆ, ਉਸ ਬਾਰੇ ਕੀ ਕਹੋਗੇ?
ਹਾਂਜੀ, ਜਿਵੇਂ ਕਿ ਮੈਂ ਇਹ ਚੀਜ਼ I guess ਕਿ ਪਹਿਲਾਂ ਵੀ ਕਲੀਅਰ ਕਰ ਦਿੱਤੀ ਹੈ, ਪਰ ਸਟਿਲ ਮੈਂ ਇਹੀ ਕਹੂੰਗਾ ਕਿ ਐਕਚੁਅਲੀ ਤਾਇਆ ਜੀ ਨਾ ਘਰ ਤੋਂ ਬਾਹਰ ਰਹਿੰਦੇ ਸੀਗੇ ਜ਼ਿਆਦਾਤਰ ਤੇ ਬਾਕੀ I guess ਕਿ ਮੀਡੀਆ ਨੂੰ ਵੀ, ਜਿਹੜੇ ਨਵੇਂ ਨੇ ਉਹਨਾਂ ਨੂੰ ਵੀ ਪੁਰਾਣੇ ਸਿੰਗਰਸ ਦੀ ਜ਼ਿਆਦਾ ਪਛਾਣ ਨਹੀਂ ਹੋਏਗੀ।
ਜੀ, ਹੂੰ ਹੂੰ
So that is why media ਨੇ ਵੀ ਉਹ ਚੀਜ਼ ਚੁੱਕ ਲਈ ਕਿ ਕੋਈ ਵੀ ਨਹੀਂ ਪਹੁੰਚਿਆ, ਪਰ ਉੱਥੇ ਬਹੁਤ ਸਾਰੇ ਸਿੰਗਰ ਸੀਗੇ ਜਿਹੜੇ ਲੋਕਲ ਸਿੰਗਰ ਸੀਗੇ ਅੰਮ੍ਰਿਤਸਰ ਦੇ, I guess ਕਿ ਕੋਈ ਵੀ ਨਹੀਂ ਰਿਹਾ ਹੋਣਾ।
ਹੂੰ ਹੂੰ
ਤੇ ਬਾਕੀ ਜਿਹੜੇ ਨੌਨ ਫੇਸ ਮੰਗਦੇ ਨੇ ਲੋਕੀ, ਤੇ ਸਾਰਿਆਂ ਦੀ ਨਿੱਜੀ ਜ਼ਿੰਦਗੀ ਹੈ ਜੀ, ਸਾਰੇ ਕੰਮਾਂ ਕਾਰਾਂ 'ਚ ਬਿਜ਼ੀ ਸੀਗੇ, ਸੋ ਸਾਰੇ ਅੱਜ ਪਹੁੰਚੇ ਨੇ। ਸੋ ਸਾਨੂੰ ਕਿਸੇ ਤੇ ਰੋਸ ਨਹੀਂ ਹੈ ਕਿ ਸਾਰੇ ਉਦਣ ਬਿਜ਼ੀ ਸੀਗੇ। ਐਕਚੁਅਲੀ ਹੋਇਆ ਵੀ ਇੱਦਾਂ ਨਾ ਕਿ ਸਡਨ ਹੋਇਆ ਸਾਰਾ ਕੁਝ।
ਹੂੰ
ਪਾਪਾ ਦੀ ਰਾਤ ਜਦੋਂ ਡੈਥ ਹੋਈ ਹੈ ਤੇ ਅਸੀਂ ਜ਼ਿਆਦਾ ਫਿਰ ਟਾਈਮ ਨਹੀਂ ਲਿਆ, ਸੰਸਕਾਰ ਵੀ ਉਸੇ ਹੀ ਦਿਨ ਹੋ ਗਿਆ, ਤੇ ਫਿਰ ਇਸ ਕਰਕੇ ਵੀ ਕੁਝ ਨਹੀਂ ਪਹੁੰਚ ਸਕੇ।
ਹੂੰ ਹੂੰ
ਤੇ ਕੁਝ ਜਿਨ੍ਹਾਂ ਦੇ ਫੋਨ ਆਏ ਸੀਗੇ, ਪਹੁੰਚਣਾ ਚਾਹੁੰਦੇ ਸੀਗੇ, ਫਿਰ ਉਹਨਾਂ ਨੂੰ ਅਸੀਂ ਕਹਿ ਦਿੱਤਾ ਕਿ ਸੰਸਕਾਰ ਦਾ ਟਾਈਮ ਮਤਲਬ ਹੋ ਗਿਆ, ਸੰਸਕਾਰ ਹੋ ਚੁੱਕਾ ਹੈ, ਤਾਂ ਫਿਰ ਉਹ ਕਹਿੰਦੇ ਕਿ ਕੋਈ ਨਹੀਂ, ਭੋਗ 'ਤੇ ਦਰਸ਼ਨ ਦਿਆਂਗੇ।
ਹੂੰ ਜੀ।
ਸੋ
ਗੁਰਮਨ, ਕਿੰਨਾ ਕੁ ਵੱਡਾ ਦਿਲਾਸਾ ਹੁੰਦਾ ਹੈ ਜਦੋਂ ਦੁੱਖ ਦੀ ਘੜੀ ਵਿੱਚ ਕੋਈ ਐਸੇ ਵੱਡੇ ਚਿਹਰੇ ਜਿਹੜੇ ਖਲੋ ਜਾਣ ਨਾਲ ਪਰਿਵਾਰ ਦੇ?
ਦੇਖੋ, ਹੁਣ ਜਿਹੜਾ ਦੁੱਖ ਹੈ ਉਹ ਤਾਂ ਘੱਟ ਹੋ ਸਕਦਾ, ਮੁੱਕਦਾ ਤਾਂ ਨਹੀਂ, ਪਰ ਸਟਿਲ ਉਹ ਚੀਜ਼ ਹੈ ਕਿ ਇੱਕ ਬਹੁਤ ਕਹਿ ਸਕਦੇ ਹਾਂ ਕਿ ਇੱਕ ਦਿਲ ਨੂੰ ਦਿਲਾਸਾ ਹੈ, ਬਹੁਤ ਵੱਡਾ ਥਾਪੜਾ ਇਹ ਕਿ ਜਦੋਂ ਸਾਰੇ ਖਲੋ ਜਾਂਦੇ ਨੇ ਤਾਂ ਕੁਝ ਜਿਹੜੀਆਂ ਚਿੰਤਾ ਹੁੰਦੀ ਹੈ ਕੋਈ ਜਾਂ ਹੋਰ ਵੀ ਕੁਝ ਬਰਡਨ ਹੁੰਦਾ, ਕਿਸੇ ਕਾਈਂਡ ਆਫ ਇਨਕੰਬਰੈਂਸ ਬਣੀ ਹੁੰਦੀ ਹੈ ਦਿਮਾਗ 'ਤੇ, ਤਾਂ ਉਹ ਸਾਰੀ ਨਿਕਲ ਜਾਂਦੀ ਹੈ ਕਿ ਲੱਗ ਜਾਂਦਾ ਵੀ ਹਾਂਜੀ ਇਕੱਲੇ ਨਹੀਂ ਆ, ਪਰਿਵਾਰ ਨਾਲ ਹੈ, ਸਾਰੇ ਨਾਲ ਨੇ।
ਮੁੱਕਦਾ ਤਾਂ ਨਹੀਂ ਬਿਲਕੁਲ। ਹੂੰ ਹੂੰ ਕੀ ਮੰਗ ਕਰੋਗੇ, ਕੀ ਅਪੀਲ ਕਰੋਗੇ ਸਰਕਾਰ ਨੂੰ, ਕਿਉਂਕਿ nimma luharka ਦੇ ਨਾਮ ਤੋਂ ਹੀ ਜਿਹੜਾ ਪਿੰਡ ਸਾਰਾ ਮਸ਼ਹੂਰ ਹੋਇਆ ਸੀਗਾ, ਕਿਆ ਸਮਝਦੇ ਹੋ ਵੀ ਕੋਈ ਨਾ ਕੋਈ ਯਾਦਗਾਰ, ਕੋਈ ਸਕੂਲ ਦਾ ਨਾਮ ਜਿਹੜਾ ਕਿ ਉਹਨਾਂ ਦੇ ਨਾਮ ਤੇ ਹੋਵੇ?
ਹਾਂਜੀ ਜ਼ਰੂਰ, ਕੋਈ ਬੇਸਿਕਲੀ ਲਾਈਕ ਜਿਵੇਂ ਕੋਈ ਸਟੈਚੂ ਬਣ ਜਾਵੇ ਜਾਂ ਕੋਈ ਮੇਨ ਯਾਦਗਾਰੀ ਗੇਟ ਬਣ ਜਾਵੇ, ਕਿਸੇ ਤਰ੍ਹਾਂ ਦੀ ਕੋਈ ਥੜੀ ਬਣ ਜਾਵੇ।
ਜੀ।
ਮੈਂ ਇਹੀ ਅਪੀਲ ਕਰੂੰਗਾ ਕਿ ਕੁਝ ਤਾਂ ਯਾਦਗਾਰ ਚਾਹੀਦੀ ਹੈ, ਕਿਉਂਕਿ I guess ਕਿ ਪਿੰਡ ਦਾ ਜ਼ਿਆਦਾ ਨਾਮ ਦੇਖਿਆ ਜਾਏ ਤਾਂ ਉਸ ਪਾਪਾ ਦੇ ਨਾਮ ਤੋਂ ਜਾਣਿਆ ਜਾਂਦਾ ਸੀਗਾ।
ਕਿੰਨੇ ਕੁ ਗੀਤ ਜਿਹੜੇ ਕਿ ਉਹਨਾਂ ਨੇ ਲਿਖੇ ਸੀ ਆਪਣੀ ਜ਼ਿੰਦਗੀ ਵਿੱਚ ਔਰ ਕਿੰਨੇ ਕੁ ਜ਼ਿਆਦਾ ਮਕਬੂਲ ਹੋਏ ਗੀਤ?
ਉਹਨਾਂ ਨੇ ਹੁਣ ਤੱਕ ਰਿਕਾਰਡਡ ਨੇ ਜਿਹੜੇ ਉਹ 500 ਪਲੱਸ ਨੇ, 500 ਪਲੱਸ ਰਿਕਾਰਡਡ ਨੇ, ਪਰ ਜਿਹੜੇ ਮਕਬੂਲ ਨੇ I guess ਕਿ 150 ਪਲੱਸ ਹੋਣਗੇ, ਨੀਅਰਲੀ 200 ਦੇ ਕਰੀਬ।
ਲੱਚਰਤਾ ਤੋਂ ਪਰੇ ਹੋ ਕੇ ਗੀਤ ਲਿਖੇ ਹੈ ਨਾ ਲੇਖਣੀ ਨੂੰ, ਕਿਉਂਕਿ ਅੱਜ ਕੱਲ੍ਹ ਸ਼ਾਰਟਕੱਟ 'ਚ ਇਹੀ ਹੁੰਦਾ ਵੀ ਲੱਚਰ ਲਿਖ ਦਿਓ, ਲੋਕਾਂ ਨੂੰ ਪਰੋਸ ਦਿਓ ਤੇ ਲੋਕ ਪਸੰਦ ਕਰ ਲੈਂਦੇ ਨੇ।
ਹਾਂਜੀ, ਬਿਲਕੁਲ ਜੀ। ਅੱਜ ਕੱਲ੍ਹ ਦੀ ਗਾਇਕੀ ਵੇਖਿਆ ਜਾਵੇ ਤੇ ਉਹ ਸਿਰਫ ਬੀਟ ਦੇ ਸਿਰ 'ਤੇ ਆ, ਛਾਤੀਆਂ 'ਚ ਜ਼ੋਰ ਨਹੀਂ ਆ ਹੁਣ, ਉਹ ਗਾਇਕੀ ਵੀ ਨਹੀਂ ਰਹਿ ਗਈ।
ਹੂੰ ਜੀ।
ਬਾਕੀ ਲਿਖਣੀ ਵੇਖੀ ਜਾਵੇ ਤਾਂ ਲਿਖਣੀ ਤੁਸੀਂ ਵੀ ਸਾਰੇ ਸੁਣਦੇ ਆ, ਅਸੀਂ ਵੀ ਸੁਣਦੇ ਹਾਂ, ਉਹ ਚੀਜ਼ ਨਹੀਂ ਹੈ। ਬਾਕੀ ਪਾਪਾ ਦੀ ਗੱਲ ਕਰੀਏ ਤਾਂ ਪਾਪਾ ਹਮੇਸ਼ਾ ਇਸ ਚੀਜ਼ ਤੋਂ ਨਫ਼ਰਤ ਕਰਦੇ ਸੀਗੇ ਕਿ ਜੋ ਕੁਝ ਅੱਜ ਚੱਲਦਾ ਪਿਆ, ਅਤੇ ਜੇ ਉਹਨਾਂ ਨੂੰ ਕੋਈ ਫੋਨ ਵੀ ਹੁੰਦਾ ਸੀ ਨਾ ਕਿ ਭਾਜੀ ਕੋਈ ਹਥਿਆਰਾਂ ਵਾਲਾ ਗਾਣਾ ਲਿਖ ਦਿਓ ਜਾਂ ਕੋਈ ਇੱਦਾਂ ਦਾ, ਤਾਂ ਪਾਪਾ ਸਾਫ਼ ਨਾ ਕਰ ਦਿੰਦੇ ਸੀਗੇ ਕਿ ਸੌਰੀ, ਮੇਰੇ ਕੋਲੋਂ ਇਹ ਚੀਜ਼ ਨਹੀਂ ਲਿਖੀ ਜਾਣੀ।
ਭਾਵੇਂ ਜਿੰਨੇ ਮਰਜ਼ੀ ਪੈਸੇ ਮਿਲਣ ਪਰ ਨਹੀਂ ਲਿਖਣਾ।
ਬਿਲਕੁਲ ਜੀ, ਬਿਲਕੁਲ।
ਅੱਛਾ, ਕੋਈ ਸੁਪਨਾ ਪਾਪਾ ਨੇ ਦੇਖਿਆ ਹੋਵੇ ਜਿਹੜਾ ਤੁਸੀਂ ਆਪਣੀ ਜ਼ਿੰਦਗੀ ਵਿੱਚ ਸਾਕਾਰ ਕਰਨਾ ਚਾਹੋ?
ਹਾਂਜੀ, ਪਾਪਾ ਚਾਹੁੰਦੇ ਸੀਗੇ ਕਿ ਮੈਂ ਸਿੰਗਰ ਬਣਾ, ਦੂਜਾ ਐਕਟਰ, ਮੇਰਾ ਜ਼ਿਆਦਾ ਰੁਝੇਵਾਂ ਵੈਸੇ ਐਕਟਿੰਗ ਵਾਲੇ ਪਾਸੇ ਹੈ, ਅਤੇ ਥਰਡ ਉਹਨਾਂ ਦਾ ਸੀਗਾ ਕਿ ਮੈਨੂੰ ਕੋਈ ਸਰਕਾਰੀ ਨੌਕਰੀ 'ਤੇ ਵੇਖਣਾ ਚਾਹੁੰਦੇ ਸੀਗੇ, ਲਾਈਕ ਕਿਸੇ ਹਾਇਰ ਪੋਸਟ 'ਤੇ, ਐਂਡ ਆਮ ਸ਼ੋਰ ਕਿ ਮੈਂ ਉਹ ਜ਼ਰੂਰ ਟਰਾਈ ਕਰਾਂਗਾ ਹੁਣ।
ਹੂੰ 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 ਠੀਕ ਹੈ ਜੀ। ਤਾਂ ਬਿਲਕੁਲ ਇਹ ਗੁਰਮਨਦੀਪ ਗੈਰੀ ਲੁਹਾਰਕਾ, ਜਿਨ੍ਹਾਂ ਨੇ ਦੱਸਿਆ ਵੀ ਪਾਪਾ ਨੇ ਕਰੀਬ ਕਰੀਬ ਆਪਣੀ ਜ਼ਿੰਦਗੀ ਵਿੱਚ 500 ਤੋਂ ਜ਼ਿਆਦਾ ਜਿਹੜੇ ਗੀਤ ਉਹ ਲਿਖੇ ਸੀ ਔਰ ਕਰੀਬ ਕਰੀਬ 150 ਤੋਂ ਲੈ ਕੇ 200 ਗੀਤ ਜਿਹੜੇ ਕਾਫੀ ਜ਼ਿਆਦਾ ਉਹ ਮਸ਼ਹੂਰ ਹੋਏ ਸਨ। ਔਰ ਉਹਨਾਂ ਨੇ ਇੱਕ ਵਾਰ ਫਿਰ ਦੁਹਰਾਇਆ ਵੀ ਜਦੋਂ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ ਤਾਂ ਇਹ ਵੀਡੀਓ ਵਾਇਰਲ ਹੋਈ ਵੀ ਉਹਨਾਂ ਦੇ ਅੰਤਿਮ ਸੰਸਕਾਰ ਤੇ ਕੋਈ ਨਹੀਂ ਪਹੁੰਚਿਆ। ਉਹਨਾਂ ਨੇ ਕਿਹਾ ਵੀ ਅਜਿਹਾ ਕਹਿਣਾ ਗਲਤ ਹੈ, ਕੁਝ ਲੋਕਲ ਸਿੰਗਰ ਜ਼ਰੂਰ ਪਹੁੰਚੇ ਸੀ। ਉਹਨਾਂ ਦੇ ਕਾਫੀ ਸਾਰੇ ਜਿਹੜੇ ਮਸ਼ਹੂਰ ਸਿੰਗਰ ਨੇ ਉਹਨਾਂ ਦੇ ਫੋਨ ਵੀ ਆਏ ਸੀ, ਕਿਉਂਕਿ ਅਚਨਚੇਤ ਦੇਹਾਂਤ ਹੋਇਆ ਸੀ ਤੇ ਅੱਜ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਵਾਸਤੇ ਬਹੁਤ ਵੱਡੇ ਜਿਹੜੇ ਸਿੰਗਰ ਨੇ ਉਹ ਇੱਥੇ ਪਹੁੰਚੇ ਨੇ, ਭਾਵੇਂ ਉਹ ਇੰਦਰਜੀਤ ਨਿੱਕੂ ਹੋਣ, ਨਾਲ ਉਹਨਾਂ ਦੇ ਜੇ ਗੱਲ ਕਰ ਲਈਏ ਮਨਪ੍ਰੀਤ ਸੰਧੂ ਨੇ ਉਹ ਪਹੁੰਚੇ ਨੇ, ਤੇ ਨਾਲ ਜੇ ਗੱਲ ਕਰ ਲਈਏ ਸਿਆਸੀ ਸ਼ਖਸੀਅਤ ਦੀ ਤਾਂ ਸਾਂਸਦ ਗੁਰਜੀਤ ਸਿੰਘ ਔਜਲਾ ਇੱਥੇ ਪਹੁੰਚੇ ਨੇ, ਨਛੱਤਰ ਗਿੱਲ ਪਹੁੰਚੇ ਨੇ, ਹੋਰ ਵੀ ਬਹੁਤ ਸਾਰੇ ਲੋਕ ਨੇ ਜਿਹੜੇ ਕਿ ਪਹੁੰਚ ਕੇ ਜਿੱਥੇ ਕਿ ਉਹਨਾਂ ਦੇ ਅੰਤਿਮ ਅਰਦਾਸ ਵਿੱਚ ਹਾਜ਼ਰੀ ਭਰਨ ਵਾਸਤੇ ਪਹੁੰਚੇ ਹੋਏ ਨੇ। ਤਾਂ ਮੇਰੇ ਨਾਲ ਇਸ ਵੇਲੇ nimma luharka ਦੇ ਵੱਡੇ ਬੇਟੇ ਗੁਰਮਨਦੀਪ ਸਿੰਘ ਲੁਹਾਰਕਾ ਨੇ, ਜਿਨ੍ਹਾਂ ਨੂੰ ਗੈਰੀ ਲੁਹਾਰਕਾ ਕਿਹਾ ਜਾਂਦਾ ਹੈ, ਉਹਨਾਂ ਨਾਲ ਵੀ ਗੱਲਬਾਤ ਜ਼ਰੂਰ ਕਰਾਂਗੇ, ਕਿਉਂਕਿ ਬਹੁਤ ਵੱਡੀ ਦੁੱਖ ਦੀ ਘੜੀ ਹੈ ਔਰ ਇਸ ਦੁੱਖ ਦੀ ਘੜੀ ਵਿੱਚ ਕਾਫੀ ਸਾਰੇ ਲੋਕ ਅੱਜ ਪਹੁੰਚੇ ਨੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਵਾਸਤੇ। ਤੁਹਾਨੂੰ ਵੀ ਥਾਪੜਾ ਦਿੱਤਾ ਹੋਏਗਾ, ਕੀ ਕਹੋਗੇ ਇਸ ਬਾਰੇ?
ਜੀ, ਸਭ ਤੋਂ ਪਹਿਲਾਂ ਤੇ ਮੈਂ ਸਭ ਦਾ ਧੰਨਵਾਦ ਕਰਾਂਗਾ ਭੋਗ ਦੀ ਅਰਦਾਸ ਵਿੱਚ ਸ਼ਾਮਲ ਹੋਣ ਲਈ। ਤੇ ਅੱਜ ਕਾਫੀ ਸਿੰਗਰਸ, ਕਾਫੀ ਨਾਮੀ ਹਸਤੀਆਂ, ਕਾਫੀ ਲੋਕ ਪਹੁੰਚੇ ਨੇ, ਜਿਵੇਂ ਕਿ ਨਛੱਤਰ ਗਿੱਲ ਜੀ, ਇੰਦਰਜੀਤ ਨਿੱਕੂ ਜੀ ਹੋ ਗਏ ਤੇ ਗੁਰਮੀਤ ਅੰਕਲ, ਲਾਈਕ ਕਾਫੀ ਹੈਗੇ ਨੇ, ਰਵਿੰਦਰ ਸਿੰਘ ਭੱਟੀ ਜੀ। ਸੋ ਸਭ ਦਾ ਫਸਟ ਆਫ ਆਲ ਧੰਨਵਾਦ ਕਹੂੰਗਾ। ਬਾਕੀ ਸਾਰਿਆਂ ਨੇ ਥਾਪੜਾ ਵੀ ਜ਼ਰੂਰ ਦਿੱਤਾ ਤੇ ਇਹੀ ਚੀਜ਼ ਕਹੇ ਕਿ ਤੁਸੀਂ ਕੋਈ ਵੀ ਮਤਲਬ ਚਿੰਤਾ ਨਹੀਂ ਕਰਨੀ ਕਿਸੇ ਵੀ ਚੀਜ਼ ਦੀ, ਹਮੇਸ਼ਾ ਸਾਡੇ ਨਾਲ ਨੇ, ਪਰਿਵਾਰ ਦੇ ਨਾਲ ਨੇ ਸਾਰੇ।
ਇੱਕ ਵੀਡੀਓ ਵੀ ਵਾਇਰਲ ਹੋਈ ਸੀ ਜਿੱਥੇ ਕਿ ਆਖਿਆ ਜਾ ਰਿਹਾ ਸੀ ਤੁਹਾਡੇ ਤਾਏ ਹੋਣਾਂ ਵੱਲੋਂ ਵੀ ਕਿਸੇ ਨੇ ਆ ਕੇ ਜਿਹੜਾ ਕਿ ਉੱਥੇ ਅੰਤਿਮ ਸੰਸਕਾਰ 'ਚ ਭਾਗ ਨਹੀਂ ਲਿਆ, ਉਸ ਬਾਰੇ ਕੀ ਕਹੋਗੇ?
ਹਾਂਜੀ, ਜਿਵੇਂ ਕਿ ਮੈਂ ਇਹ ਚੀਜ਼ I guess ਕਿ ਪਹਿਲਾਂ ਵੀ ਕਲੀਅਰ ਕਰ ਦਿੱਤੀ ਹੈ, ਪਰ ਸਟਿਲ ਮੈਂ ਇਹੀ ਕਹੂੰਗਾ ਕਿ ਐਕਚੁਅਲੀ ਤਾਇਆ ਜੀ ਨਾ ਘਰ ਤੋਂ ਬਾਹਰ ਰਹਿੰਦੇ ਸੀਗੇ ਜ਼ਿਆਦਾਤਰ ਤੇ ਬਾਕੀ I guess ਕਿ ਮੀਡੀਆ ਨੂੰ ਵੀ, ਜਿਹੜੇ ਨਵੇਂ ਨੇ ਉਹਨਾਂ ਨੂੰ ਵੀ ਪੁਰਾਣੇ ਸਿੰਗਰਸ ਦੀ ਜ਼ਿਆਦਾ ਪਛਾਣ ਨਹੀਂ ਹੋਏਗੀ।
ਜੀ, ਹੂੰ ਹੂੰ
So that is why media ਨੇ ਵੀ ਉਹ ਚੀਜ਼ ਚੁੱਕ ਲਈ ਕਿ ਕੋਈ ਵੀ ਨਹੀਂ ਪਹੁੰਚਿਆ, ਪਰ ਉੱਥੇ ਬਹੁਤ ਸਾਰੇ ਸਿੰਗਰ ਸੀਗੇ ਜਿਹੜੇ ਲੋਕਲ ਸਿੰਗਰ ਸੀਗੇ ਅੰਮ੍ਰਿਤਸਰ ਦੇ, I guess ਕਿ ਕੋਈ ਵੀ ਨਹੀਂ ਰਿਹਾ ਹੋਣਾ।
ਹੂੰ ਹੂੰ
ਤੇ ਬਾਕੀ ਜਿਹੜੇ ਨੌਨ ਫੇਸ ਮੰਗਦੇ ਨੇ ਲੋਕੀ, ਤੇ ਸਾਰਿਆਂ ਦੀ ਨਿੱਜੀ ਜ਼ਿੰਦਗੀ ਹੈ ਜੀ, ਸਾਰੇ ਕੰਮਾਂ ਕਾਰਾਂ 'ਚ ਬਿਜ਼ੀ ਸੀਗੇ, ਸੋ ਸਾਰੇ ਅੱਜ ਪਹੁੰਚੇ ਨੇ। ਸੋ ਸਾਨੂੰ ਕਿਸੇ ਤੇ ਰੋਸ ਨਹੀਂ ਹੈ ਕਿ ਸਾਰੇ ਉਦਣ ਬਿਜ਼ੀ ਸੀਗੇ। ਐਕਚੁਅਲੀ ਹੋਇਆ ਵੀ ਇੱਦਾਂ ਨਾ ਕਿ ਸਡਨ ਹੋਇਆ ਸਾਰਾ ਕੁਝ।
ਹੂੰ
ਪਾਪਾ ਦੀ ਰਾਤ ਜਦੋਂ ਡੈਥ ਹੋਈ ਹੈ ਤੇ ਅਸੀਂ ਜ਼ਿਆਦਾ ਫਿਰ ਟਾਈਮ ਨਹੀਂ ਲਿਆ, ਸੰਸਕਾਰ ਵੀ ਉਸੇ ਹੀ ਦਿਨ ਹੋ ਗਿਆ, ਤੇ ਫਿਰ ਇਸ ਕਰਕੇ ਵੀ ਕੁਝ ਨਹੀਂ ਪਹੁੰਚ ਸਕੇ।
ਹੂੰ ਹੂੰ
ਤੇ ਕੁਝ ਜਿਨ੍ਹਾਂ ਦੇ ਫੋਨ ਆਏ ਸੀਗੇ, ਪਹੁੰਚਣਾ ਚਾਹੁੰਦੇ ਸੀਗੇ, ਫਿਰ ਉਹਨਾਂ ਨੂੰ ਅਸੀਂ ਕਹਿ ਦਿੱਤਾ ਕਿ ਸੰਸਕਾਰ ਦਾ ਟਾਈਮ ਮਤਲਬ ਹੋ ਗਿਆ, ਸੰਸਕਾਰ ਹੋ ਚੁੱਕਾ ਹੈ, ਤਾਂ ਫਿਰ ਉਹ ਕਹਿੰਦੇ ਕਿ ਕੋਈ ਨਹੀਂ, ਭੋਗ 'ਤੇ ਦਰਸ਼ਨ ਦਿਆਂਗੇ।
ਹੂੰ ਜੀ।
ਸੋ
ਗੁਰਮਨ, ਕਿੰਨਾ ਕੁ ਵੱਡਾ ਦਿਲਾਸਾ ਹੁੰਦਾ ਹੈ ਜਦੋਂ ਦੁੱਖ ਦੀ ਘੜੀ ਵਿੱਚ ਕੋਈ ਐਸੇ ਵੱਡੇ ਚਿਹਰੇ ਜਿਹੜੇ ਖਲੋ ਜਾਣ ਨਾਲ ਪਰਿਵਾਰ ਦੇ?
ਦੇਖੋ, ਹੁਣ ਜਿਹੜਾ ਦੁੱਖ ਹੈ ਉਹ ਤਾਂ ਘੱਟ ਹੋ ਸਕਦਾ, ਮੁੱਕਦਾ ਤਾਂ ਨਹੀਂ, ਪਰ ਸਟਿਲ ਉਹ ਚੀਜ਼ ਹੈ ਕਿ ਇੱਕ ਬਹੁਤ ਕਹਿ ਸਕਦੇ ਹਾਂ ਕਿ ਇੱਕ ਦਿਲ ਨੂੰ ਦਿਲਾਸਾ ਹੈ, ਬਹੁਤ ਵੱਡਾ ਥਾਪੜਾ ਹੈ ਇਹ ਕਿ ਜਦੋਂ ਸਾਰੇ ਖਲੋ ਜਾਂਦੇ ਨੇ ਤਾਂ ਕੁਝ ਜਿਹੜੀਆਂ ਚਿੰਤਾ ਹੁੰਦੀ ਹੈ ਕੋਈ ਜਾਂ ਹੋਰ ਵੀ ਕੁਝ ਬਰਡਨ ਹੁੰਦਾ, ਕਿਸੇ ਕਾਈਂਡ ਆਫ ਇਨਕੰਬਰੈਂਸ ਬਣੀ ਹੁੰਦੀ ਹੈ ਦਿਮਾਗ 'ਤੇ, ਤਾਂ ਉਹ ਸਾਰੀ ਨਿਕਲ ਜਾਂਦੀ ਹੈ ਕਿ ਲੱਗ ਜਾਂਦਾ ਵੀ ਹਾਂਜੀ ਇਕੱਲੇ ਨਹੀਂ ਆ, ਪਰਿਵਾਰ ਨਾਲ ਹੈ, ਸਾਰੇ ਨਾਲ ਨੇ।
ਮੁੱਕਦਾ ਤਾਂ ਨਹੀਂ ਬਿਲਕੁਲ। ਹੂੰ ਹੂੰ ਕੀ ਮੰਗ ਕਰੋਗੇ, ਕੀ ਅਪੀਲ ਕਰੋਗੇ ਸਰਕਾਰ ਨੂੰ, ਕਿਉਂਕਿ nimma luharka ਦੇ ਨਾਮ ਤੋਂ ਹੀ ਜਿਹੜਾ ਪਿੰਡ ਸਾਰਾ ਮਸ਼ਹੂਰ ਹੋਇਆ ਸੀਗਾ, ਕਿਆ ਸਮਝਦੇ ਹੋ ਵੀ ਕੋਈ ਨਾ ਕੋਈ ਯਾਦਗਾਰ, ਕੋਈ ਸਕੂਲ ਦਾ ਨਾਮ ਜਿਹੜਾ ਕਿ ਉਹਨਾਂ ਦੇ ਨਾਮ ਤੇ ਹੋਵੇ?
ਹਾਂਜੀ ਜ਼ਰੂਰ, ਕੋਈ ਬੇਸਿਕਲੀ ਲਾਈਕ ਜਿਵੇਂ ਕੋਈ ਸਟੈਚੂ ਬਣ ਜਾਵੇ ਜਾਂ ਕੋਈ ਮੇਨ ਯਾਦਗਾਰੀ ਗੇਟ ਬਣ ਜਾਵੇ, ਕਿਸੇ ਤਰ੍ਹਾਂ ਦੀ ਕੋਈ ਥੜੀ ਬਣ ਜਾਵੇ।
ਜੀ।
ਮੈਂ ਇਹੀ ਅਪੀਲ ਕਰੂੰਗਾ ਕਿ ਕੁਝ ਤਾਂ ਯਾਦਗਾਰ ਚਾਹੀਦੀ ਹੈ, ਕਿਉਂਕਿ I guess ਕਿ ਪਿੰਡ ਦਾ ਜ਼ਿਆਦਾ ਨਾਮ ਦੇਖਿਆ ਜਾਏ ਤਾਂ ਉਸ ਪਾਪਾ ਦੇ ਨਾਮ ਤੋਂ ਜਾਣਿਆ ਜਾਂਦਾ ਸੀਗਾ।
ਕਿੰਨੇ ਕੁ ਗੀਤ ਜਿਹੜੇ ਕਿ ਉਹਨਾਂ ਨੇ ਲਿਖੇ ਸੀ ਆਪਣੀ ਜ਼ਿੰਦਗੀ ਵਿੱਚ ਔਰ ਕਿੰਨੇ ਕੁ ਜ਼ਿਆਦਾ ਮਕਬੂਲ ਹੋਏ ਗੀਤ?
ਉਹਨਾਂ ਨੇ ਹੁਣ ਤੱਕ ਰਿਕਾਰਡਡ ਨੇ ਜਿਹੜੇ ਉਹ 500 ਪਲੱਸ ਨੇ, 500 ਪਲੱਸ ਰਿਕਾਰਡਡ ਨੇ, ਪਰ ਜਿਹੜੇ ਮਕਬੂਲ ਨੇ I guess ਕਿ 150 ਪਲੱਸ ਹੋਣਗੇ, ਨੀਅਰਲੀ 200 ਦੇ ਕਰੀਬ।
ਲੱਚਰਤਾ ਤੋਂ ਪਰੇ ਹੋ ਕੇ ਗੀਤ ਲਿਖੇ ਹੈ ਨਾ ਲੇਖਣੀ ਨੂੰ, ਕਿਉਂਕਿ ਅੱਜ ਕੱਲ੍ਹ ਸ਼ਾਰਟਕੱਟ 'ਚ ਇਹੀ ਹੁੰਦਾ ਵੀ ਲੱਚਰ ਲਿਖ ਦਿਓ, ਲੋਕਾਂ ਨੂੰ ਪਰੋਸ ਦਿਓ ਤੇ ਲੋਕ ਪਸੰਦ ਕਰ ਲੈਂਦੇ ਨੇ।
ਹਾਂਜੀ, ਬਿਲਕੁਲ ਜੀ। ਅੱਜ ਕੱਲ੍ਹ ਦੀ ਗਾਇਕੀ ਵੇਖਿਆ ਜਾਵੇ ਤੇ ਉਹ ਸਿਰਫ ਬੀਟ ਦੇ ਸਿਰ ਤੇ ਆ, ਛਾਤੀਆਂ 'ਚ ਜ਼ੋਰ ਨਹੀਂ ਆ ਹੁਣ, ਉਹ ਗਾਇਕੀ ਵੀ ਨਹੀਂ ਰਹਿ ਗਈ।
ਹੂੰ ਜੀ।
ਬਾਕੀ ਲਿਖਣੀ ਵੇਖੀ ਜਾਵੇ ਤਾਂ ਲਿਖਣੀ ਤੁਸੀਂ ਵੀ ਸਾਰੇ ਸੁਣਦੇ ਆ, ਅਸੀਂ ਵੀ ਸੁਣਦੇ ਆ, ਉਹ ਚੀਜ਼ ਨਹੀਂ ਹੈ। ਬਾਕੀ ਪਾਪਾ ਦੀ ਗੱਲ ਕਰੀਏ ਤਾਂ ਪਾਪਾ ਹਮੇਸ਼ਾ ਇਸ ਚੀਜ਼ ਤੋਂ ਨਫ਼ਰਤ ਕਰਦੇ ਸੀਗੇ ਕਿ ਜੋ ਕੁਝ ਅੱਜ ਚੱਲਦਾ ਪਿਆ, ਤੇ ਜੇ ਉਹਨਾਂ ਨੂੰ ਕੋਈ ਫੋਨ ਵੀ ਹੁੰਦਾ ਸੀ ਨਾ ਕਿ ਭਾਜੀ ਕੋਈ ਹਥਿਆਰਾਂ ਵਾਲਾ ਗਾਣਾ ਲਿਖ ਦਿਓ ਜਾਂ ਕੋਈ ਇੱਦਾਂ ਦਾ, ਤਾਂ ਪਾਪਾ ਸਾਫ਼ ਨਾ ਕਰ ਦਿੰਦੇ ਸੀਗੇ ਕਿ ਸੌਰੀ, ਮੇਰੇ ਕੋਲੋਂ ਇਹ ਚੀਜ਼ ਨਹੀਂ ਲਿਖੀ ਜਾਣੀ।
ਭਾਵੇਂ ਜਿੰਨੇ ਮਰਜ਼ੀ ਪੈਸੇ ਮਿਲਣ ਪਰ ਨਹੀਂ ਲਿਖਣਾ।
ਬਿਲਕੁਲ ਜੀ, ਬਿਲਕੁਲ।
ਅੱਛਾ, ਕੋਈ ਸੁਪਨਾ ਪਾਪਾ ਨੇ ਦੇਖਿਆ ਹੋਵੇ ਜਿਹੜਾ ਤੁਸੀਂ ਆਪਣੀ ਜ਼ਿੰਦਗੀ ਵਿੱਚ ਸਾਕਾਰ ਕਰਨਾ ਚਾਹੋ?
ਹਾਂਜੀ, ਪਾਪਾ ਚਾਹੁੰਦੇ ਸੀਗੇ ਕਿ ਮੈਂ ਸਿੰਗਰ ਬਣਾ, ਦੂਜਾ ਐਕਟਰ, ਮੇਰਾ ਜ਼ਿਆਦਾ ਰੁਝੇਵਾਂ ਵੈਸੇ ਐਕਟਿੰਗ ਵਾਲੇ ਪਾਸੇ ਆ, ਤੇ ਥਰਡ ਉਹਨਾਂ ਦਾ ਸੀਗਾ ਕਿ ਮੈਨੂੰ ਕੋਈ ਸਰਕਾਰੀ ਨੌਕਰੀ 'ਤੇ ਵੇਖਣਾ ਚਾਹੁੰਦੇ ਸੀਗੇ, ਲਾਈਕ ਕਿਸੇ ਹਾਇਰ ਪੋਸਟ 'ਤੇ, ਐਂਡ ਆਮ ਸ਼ੋਰ ਕਿ ਮੈਂ ਉਹ ਜ਼ਰੂਰ ਟਰਾਈ ਕਰਾਂਗਾ ਹੁਣ।
ਹੂੰ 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 ਠੀਕ ਹੈ ਜੀ। ਤਾਂ ਬਿਲਕੁਲ ਇਹ ਗੁਰਮਨਦੀਪ ਗੈਰੀ ਲੁਹਾਰਕਾ, ਜਿਨ੍ਹਾਂ ਨੇ ਦੱਸਿਆ ਵੀ ਪਾਪਾ ਨੇ ਕਰੀਬ ਕਰੀਬ ਆਪਣੀ ਜ਼ਿੰਦਗੀ ਵਿੱਚ 500 ਤੋਂ ਜ਼ਿਆਦਾ ਜਿਹੜੇ ਗੀਤ ਉਹ ਲਿਖੇ ਸੀ ਔਰ ਕਰੀਬ ਕਰੀਬ 150 ਤੋਂ ਲੈ ਕੇ 200 ਗੀਤ ਜਿਹੜੇ ਕਾਫੀ ਜ਼ਿਆਦਾ ਉਹ ਮਸ਼ਹੂਰ ਹੋਏ ਸਨ। ਔਰ ਉਹਨਾਂ ਨੇ ਇੱਕ ਵਾਰ ਫਿਰ ਦੁਹਰਾਇਆ ਵੀ ਜਦੋਂ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ ਤਾਂ ਇਹ ਵੀਡੀਓ ਵਾਇਰਲ ਹੋਈ ਵੀ ਉਹਨਾਂ ਦੇ ਅੰਤਿਮ ਸੰਸਕਾਰ ਤੇ ਕੋਈ ਨਹੀਂ ਪਹੁੰਚਿਆ। ਉਹਨਾਂ ਨੇ ਕਿਹਾ ਵੀ ਅਜਿਹਾ ਕਹਿਣਾ ਗਲਤ ਹੈ, ਕੁਝ ਲੋਕਲ ਸਿੰਗਰ ਜ਼ਰੂਰ ਪਹੁੰਚੇ ਸੀ। ਉਹਨਾਂ ਦੇ ਕਾਫੀ ਸਾਰੇ ਜਿਹੜੇ ਮਸ਼ਹੂਰ ਸਿੰਗਰ ਨੇ ਉਹਨਾਂ ਦੇ ਫੋਨ ਵੀ ਆਏ ਸੀ, ਕਿਉਂਕਿ ਅਚਨਚੇਤ ਦੇਹਾਂਤ ਹੋਇਆ ਸੀ ਤੇ ਅੱਜ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਵਾਸਤੇ ਬਹੁਤ ਵੱਡੇ ਜਿਹੜੇ ਸਿੰਗਰ ਨੇ ਉਹ ਇੱਥੇ ਪਹੁੰਚੇ ਨੇ, ਭਾਵੇਂ ਉਹ ਇੰਦਰਜੀਤ ਨਿੱਕੂ ਹੋਣ, ਨਾਲ ਉਹਨਾਂ ਦੇ ਜੇ ਗੱਲ ਕਰ ਲਈਏ ਮਨਪ੍ਰੀਤ ਸੰਧੂ ਨੇ ਉਹ ਪਹੁੰਚੇ ਨੇ, ਤੇ ਨਾਲ ਜੇ ਗੱਲ ਕਰ ਲਈਏ ਸਿਆਸੀ ਸ਼ਖਸੀਅਤ ਦੀ ਤਾਂ ਸਾਂਸਦ ਗੁਰਜੀਤ ਸਿੰਘ ਔਜਲਾ ਇੱਥੇ ਪਹੁੰਚੇ ਨੇ, ਨਛੱਤਰ ਗਿੱਲ ਪਹੁੰਚੇ ਨੇ, ਹੋਰ ਵੀ ਬਹੁਤ ਸਾਰੇ ਲੋਕ ਨੇ ਜਿਹੜੇ ਕਿ ਪਹੁੰਚ ਕੇ ਜਿੱਥੇ ਕਿ ਉਹਨਾਂ ਦੇ ਅੰਤਿਮ ਅਰਦਾਸ ਵਿੱਚ ਹਾਜ਼ਰੀ ਭਰਨ ਵਾਸਤੇ ਪਹੁੰਚੇ ਹੋਏ ਨੇ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, dainiksavera TV, Amritsar.